ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਹਾਂ ਲਖਵੀਰ ਸਿੰਘ ਤੇ ਤੁਸੀਂ ਦੇਖ ਰਹੇ ਹੋ ImaanTV। ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਨਗਰ ਬੁੱਢਾ ਜੌਹੜ, ਜੋ ਕਿ ਰਾਜਸਥਾਨ ਦੀ ਸਿੱਖ ਇਤਿਹਾਸ ਦਾ ਬਹੁਤ ਹੀ ਪ੍ਰਸਿੱਧ ਸਥਾਨ ਹੈ। ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਦੀ, ਜਿਨ੍ਹਾਂ ਦੀ ਯਾਦ ਵਿੱਚ ਇਹ ਸ਼ਹੀਦੀ ਜੋੜ ਮੇਲਾ ਜਿਹੜਾ ਕਰਵਾਇਆ ਗਿਆ। ਅੱਜ ਚਾਰੇ ਪਾਸੇ ਰੌਣਕਾਂ ਲੱਗੀਆਂ। ਸ਼ਹੀਦਾਂ ਦੇ ਸਰਤਾਜ, ਸ਼ਹੀਦਾਂ ਦੇ ਅੱਜ ਉਹਨਾਂ ਪਾਵਨ ਦਿਨਾਂ ਨੂੰ ਯਾਦ ਕੀਤਾ ਗਿਆ ਹੈ। ਤੇ ਸਾਡੇ ਨਾਲ ਸਾਡੇ ਕਮੇਟੀ ਦੇ ਮੈਂਬਰ ਨੇ ਸੁਰਿੰਦਰ ਸਿੰਘ ਜੀ, ਜੋ ਕਿ ਸੁਰਿੰਦਰ ਸਿੰਘ ਜੀ, ਇਹ ਤੁਹਾਡਾ ਇਮਾਨ ਟੀਵੀ ਤੇ welcome ਕੀਤਾ ਜਾਂਦਾ, ਤੁਹਾਡਾ ਸਵਾਗਤ ਕੀਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ, ਗੁਰਦੁਆਰਾ ਬੁੱਢਾ ਜੌਹੜ ਛਾਵਣੀ ਨਿਹੰਗ ਸਿੰਘ ਵਿਖੇ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਜੋੜ ਮੇਲਾ ਮਨਾਉਂਦੀਆਂ ਨੇ। ਇਹ 28ਵਾਂ ਜੋੜ ਮੇਲਾ ਹੈ। ਜਦੋਂ ਰਹੇ ਜੋ ਨਿਆਰਾ ਗਹਿ ਵਿਪਰਨ ਕੀ ਰੀਤ ਨਾਹੀ, ਮੜ੍ਹੀ ਮੱਠ ਪੂਜੇ ਨਾਹੀ ਉਹ ਗੁਰੂ ਖਾਲਸਾ। ਅਕਾਲ ਸੰਧੇ ਗੀਤ ਗਾਏ, ਜ਼ੁਲਮ ਦਾ ਮੂੰਹ ਭੰਨੇ, ਅੜ ਜਾਏ ਝੜ ਜਾਏ ਉਹ ਗੁਰੂ ਖਾਲਸਾ। ਦੁਸ਼ਟ ਦਾ ਤਿਆਗ ਕਰੇ, ਘਰ 'ਚ ਵੈਰਾਗ ਕਰੇ, ਪਰ ਘਰ ਜੋਹੇ ਨਾਹੀ ਉਹ ਗੁਰੂ ਖਾਲਸਾ। ਬਾਣੀ ਬਾਣਾ ਰਹੇ ਸੰਗ, ਪੰਜਾਂ ਨਾਲ ਕਰੇ ਜੰਗ, ਮੌਤ ਨੂੰ ਠਠੋਲੀ ਕਰੇ ਉਹ ਗੁਰੂ ਖਾਲਸਾ। ਜੋ ਤਤ ਖਾਲਸੇ ਦੀ ਪਾਏ ਕੁਰਬਾਨੀ ਤੇਲ, ਬਨ ਪਰਵਾਨਾ ਜਲੇ ਉਹ ਵੀ ਗੁਰੂ ਖਾਲਸਾ। ਇਹ ਆਪਾਂ ਨੂੰ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੀ ਵਿਸਾਖੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਆਪਾਂ ਨੂੰ ਗੁਰੂ ਵਾਲੇ ਬਣਾਇਆ ਹੈ, ਖਾਲਸੇ ਬਣਾਇਆ ਹੈ। ਤੇ ਜੋ ਇਹ ਜੋੜ ਮੇਲੇ ਹੁੰਦੇ ਨੇ, ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਇੱਥੋਂ ਚੱਲ ਕੇ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਅੱਜ ਦੇ ਦਿਨ 26 ਭਾਦੋ ਨੂੰ ਗੁਰਦੁਆਰਾ ਬੁੱਢਾ ਜੌਹੜ ਛਾਵਣੀ ਨਿਹੰਗ ਸਿੰਘ ਵਿਖੇ ਉਹਦਾ ਸਿਰ ਲੈ ਕੇ ਆਏ। ਜਦੋਂ ਉਹਦਾ ਸਿਰ ਲੈ ਕੇ ਆਣ ਕੇ ਜੰਡ ਦੇ ਉੱਤੇ ਟੰਗ ਦਿੱਤਾ ਨਾ, ਤੇ ਜੰਡ ਦੋ ਫਾੜ ਹੋ ਗਿਆ। ਉਹਦਾ ਇੱਕ ਹਿੱਸਾ ਅੱਜ ਵੀ ਇੱਥੇ ਮੌਜੂਦ ਹੈ। ਉਹਨਾਂ ਦੀ ਮਹਾਨ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਇਕੱਤਰ ਹੋ ਕੇ ਗੁਰਦੁਆਰਾ ਬੁੱਢਾ ਜੌਹੜ ਛਾਵਣੀ ਨਿਹੰਗ ਸਿੰਘ ਵਿਖੇ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਉਹਨਾਂ ਦੀ ਯਾਦ ਵਿੱਚ ਕਬੱਡੀ ਕੱਪ ਵੀ ਕਰਵਾਇਆ ਜਾਂਦਾ ਹੈ, ਜੋ ਕਿ ਹੁਣ ਸਟਾਰਟ ਹੋਵੇਗਾ। ਸੋ ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਿੰਦਰ ਸਿੰਘ ਜੀ, ਭਾਈ ਸਾਹਿਬ ਬਹੁਤ ਹੀ ਵਧੀਆ ਏ। ਇਹ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ, ਕਿੰਨੇ ਕੁ ਟਾਈਮ ਤੋਂ ਖੇਡ ਮੇਲਾ ਜਿਹੜਾ ਸ਼ੁਰੂ ਕੀਤਾ ਆ? ਮੈਂ ਦੇਖ ਰਿਹਾ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਬੜੀ ਉਤਸੁਕ ਰਹਿੰਦੀ ਇਸ ਖੇਡ ਮੇਲੇ ਵਾਸਤੇ ਤੇ ਬੜੇ ਲੰਮੇ ਸਮੇਂ ਤੋਂ ਉਡੀਕ ਕਰਦੇ ਆ। ਤੇ ਤਕਰੀਬਨ ਉਹਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਬੱਡੀ ਟੂਰਨਾਮੈਂਟ ਨਾਲ ਜਿਹੜਾ ਚੱਲ ਰਿਹਾ ਆ?
ਇਹ ਕਬੱਡੀ ਟੂਰਨਾਮੈਂਟ ਤਕਰੀਬਨ 10 ਕੁ ਸਾਲਾਂ ਤੋਂ ਲਗਾਤਾਰ ਕਬੱਡੀ ਕੱਪ ਚੱਲ ਰਿਹਾ ਹੈ ਤੇ ਕਿਹੜਾ ਜੋੜ ਮੇਲਾ ਹੈ, ਇਹ ਤਕਰੀਬਨ 30 ਸਾਲਾਂ ਤੋਂ ਆਪਾਂ ਇੱਥੇ ਮਨਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ।
ਸੋ ਸਾਧ ਸੰਗਤ ਜੀ, ਇਹ ਸਨ ਸਾਡੇ ਭਾਈ ਸੁਰਿੰਦਰ ਸਿੰਘ ਜੀ, ਜੋ ਕਿ ਇੱਥੋਂ ਦੇ ਆਪਣੇ ਆਗੂ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਆ। ਸਾਰੀ ਸੰਗਤ ਦੇ ਨਾਲ ਇਹਨਾਂ ਦਾ ਜੋੜ ਮੇਲਾ ਹੁੰਦਾ ਆ। ਤੇ ਆਪਣੇ ਨਾਲ ਬਹੁਤ ਹੀ ਵਧੀਆ ਪ੍ਰਸਿੱਧ ਕਮੈਂਟੇਟਰ ਪੰਜਾਬ ਤੋਂ ਸਾਡਾ ਵੀਰ ਲੱਖਾ ਉਕੰਦ ਵਾਲਾ, ਇਹ ਵੀ ਹਰ ਸਾਲ ਇੱਥੇ ਸੇਵਾਵਾਂ ਦਿੰਦੇ ਨੇ। ਭਾਈ ਸਾਹਿਬ, ਤੁਹਾਡਾ ImaanTV channel ਤੇ ਧੰਨਵਾਦ ਕੀਤਾ ਜਾਂਦਾ, ਸਵਾਗਤ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਇਮਾਨ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਅੱਜ ਆਏ ਹੋ ਇਤਿਹਾਸਕ ਧਰਤੀ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਦੀ ਇਸ ਧਰਤੀ ਤੇ। ਸੋ ਸਾਰਿਆਂ ਨੂੰ ਅੱਜ ਸਿਰ ਝੁਕਦਾ ਇਸ ਧਰਤੀ ਤੇ ਆਉਣ ਤੇ। ਆਪਾਂ ਬੜੇ ਭਾਗਾਂ ਵਾਲੇ ਹਾਂ ਜਿਸ ਧਰਤੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਪਿਛਲੇ ਲਗਾਤਾਰ ਸਾਲਾਂ ਤੋਂ ਮੈਨੂੰ ਵੀ ਇਹ ਮੌਕਾ ਮਿਲ ਰਿਹਾ, ਮੈਂ ਬੜਾ ਭਾਗਾਂ ਵਾਲਾ ਆਪਣੇ ਆਪ ਨੂੰ ਸਮਝ ਰਿਹਾ ਜਿਹੜਾ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਦਾ। ਸੋ ਅੱਜ ਇਹ 28ਵਾਂ ਸਾਲਾਨਾ ਜੋੜ ਮੇਲਾ ਜਿਹੜਾ ਮਹਾਂਪੁਰਸ਼ਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਕਬੱਡੀ ਕੱਪ ਵੀ ਜਿਹੜੇ ਇਸ ਵੇਲੇ ਬਿਲਕੁਲ ਤਿਆਰੀਆਂ ਨੇ, ਤੁਸੀਂ ਦੇਖ ਰਹੇ ਹੋ ਬੜੇ ਜੋਸ਼ ਦੇ ਨਾਲ ਨੌਜਵਾਨ ਮੁੰਡੇ ਮੈਚ ਖੇਡਣ ਦੇ ਲਈ ਪੁੱਜੇ ਹੋਏ ਆ ਤੇ ਵੱਡਾ ਇਕੱਠ ਖੇਡ ਪ੍ਰੇਮੀ ਤੁਸੀਂ ਦੇਖ ਰਹੇ ਹੋ ਆਪ ਮੁਹਾਰੇ ਆਪੋ ਆਪਣੇ ਸਾਧਨਾਂ ਤੇ ਚੱਲ ਕੇ ਕਬੱਡੀ ਨੂੰ ਦੇਖਣ ਦੇ ਲਈ ਆਏ ਆ ਤੇ ਥੋੜ੍ਹੇ ਸਮੇਂ ਤੱਕ ਬਹੁਤ ਉੱਚ ਕੋਟੀ ਦੀਆਂ ਟੀਮਾਂ ਦੇ ਜਿਹੜੇ ਮੈਚ ਹੈ ਉਹ ਤੁਹਾਡੇ ਨਜ਼ਰ ਕੀਤੇ ਜਾਣਗੇ।
ਭਾਈ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਗੁਰੂ ਘਰ ਬਹੁਤ ਹੀ ਜਿਹੜੇ ਯਾਦਗਾਰੀ ਸਥਾਨ ਨੇ ਬਹੁਤ ਜ਼ਿਆਦਾ ਆ, ਰਾਜਸਥਾਨ ਦੇ ਵਿੱਚ ਦੇਖਿਆ ਜਾਵੇ ਤੇ ਇੱਕੋ ਇੱਕ ਜਿਹੜਾ ਇਤਿਹਾਸਿਕ ਸਥਾਨ ਆ ਗੁਰਦੁਆਰਾ ਬੁੱਢਾ ਜੌਹੜ ਛਾਵਣੀ ਨਿਹੰਗ ਸਿੰਘ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਦੀ ਯਾਦ ਦੇ ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਤੁਸੀਂ ਕਾਫੀ ਲੰਮੇ ਟਾਈਮ ਤੋਂ ਆ ਰਹੇ ਹੋ ਤੇ ਤੁਹਾਨੂੰ ਪੰਜਾਬ ਦੇ ਖੇਡ ਮੇਲਿਆਂ ਵਿੱਚ ਤੇ ਇੱਧਰ ਦੀ ਸੰਗਤ ਦੇ ਵਿੱਚ, ਇੱਧਰ ਦੇ ਖੇਡ ਮੇਲਿਆਂ 'ਚ ਕਿੰਨਾ ਕੁ ਪਿਆਰ ਮਿਲਿਆ ਅਜੇ ਤੱਕ?
ਬਹੁਤ ਜ਼ਿਆਦਾ ਜਿਹੜਾ ਪਿਆਰ ਹੈ ਜੀ ਸੰਗਤ ਦਾ, ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਉਤਸ਼ਾਹ। ਇਸ ਧਰਤੀ ਤੇ ਆ ਕੇ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ। ਜਿਹੜਾ ਸੱਚੇ ਦਿਲੋਂ ਇਸ ਧਰਤੀ ਤੇ ਆਉਂਦਾ ਤੇ ਫਿਰ ਮੂੰਹੋਂ ਮੰਗੀਆਂ ਆਪਣੀਆਂ ਮੁਰਾਦਾਂ ਪਾ ਕੇ ਜਾਂਦਾ ਹੈ। ਸੋ ਅੱਜ ਇਸੇ ਕਰਕੇ ਤੁਸੀਂ ਵੇਖ ਰਹੇ ਹੋ ਠਾਠਾਂ ਮਾਰਦਾ ਜਿਹੜਾ ਇਕੱਠ ਹੈ, ਮਹਾਂਪੁਰਸ਼ਾਂ ਨੂੰ ਜਿਹੜੇ ਨਤਮਸਤਕ ਕਰਨ ਦੇ ਲਈ ਆਏ ਹੋਏ ਨੇ, ਇਸ ਇਤਿਹਾਸਕ ਧਰਤੀ ਤੇ ਪਹੁੰਚੇ ਹੋਏ ਨੇ। ਸੋ ਅੱਜ ਕਬੱਡੀ ਦੇ ਮੈਚ ਹੋਣੇ, ਆਪਾਂ ਸਪੈਸ਼ਲ ਬਤੌਰ ਮਹਾਂਪੁਰਸ਼ਾਂ ਵੱਲੋਂ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਕਾਰ ਸਿੰਘ ਜੀ ਪ੍ਰਧਾਨ ਤੇ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਾਂਪੁਰਸ਼ਾਂ ਵੱਲੋਂ ਜਿਹੜੇ ਸੱਦੇ ਦਿੱਤੇ ਗਏ ਆ ਤੇ ਆਪਾਂ ਇੱਥੇ ਅੱਜ ਪਹੁੰਚੇ ਹੋਏ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਜੀ। ਇਹ ਸਨ ਸਾਡੇ ਵੀਰ ਲੱਖਾ ਉਕੰਦਵਾਲਾ, ਕਬੱਡੀ ਕਮੈਂਟੇਟਰ, ਪ੍ਰਸਿੱਧ ਇੰਟਰਨੈਸ਼ਨਲ ਕਮੈਂਟੇਟਰ। ਤੇ ਦੋਸਤੋ, ਦੱਸ ਦਈਏ ਤੁਹਾਨੂੰ ਸਾਰੀ ਸਾਧ ਸੰਗਤ ਨੂੰ ਕਿ ਬਾਬਾ ਮਹਿੰਦਰ ਸਿੰਘ ਜੀ ਜੋ ਕਿ ਗੁਰਦੁਆਰਾ ਬੁੱਢਾ ਜੋਹੜ ਦੇ ਪ੍ਰਧਾਨ ਨੇ ਤੇ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਖੇਡ ਮੇਲਾ ਜਿਹੜਾ ਤੇ ਇਹ ਜੋ ਸ਼ਹੀਦੀ ਜੋੜ ਮੇਲੇ ਕਰਵਾਏ ਜਾਂਦੇ ਆ ਇਲਾਕੇ ਦੀ ਸਾਧ ਸੰਗਤ ਦੇ ਨਾਲ। ਤੇ ਆਓ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਇਸ ਖੇਡ ਮੇਲੇ ਦਾ ਨਜ਼ਾਰਾ। ਤੇ ਅੱਜ ਦਾ ਇਹ ਖੇਡ ਮੇਲਾ ਜਿਹੜਾ ਕਬੱਡੀ ਏਕਮ ਕਬੱਡੀ ਲਾਈਵ ਟੀਵੀ ਦੇ ਇਹ ਵੀ ਲਾਈਵ ਸ਼ੋਅ ਜਿਹੜਾ ਚੱਲੇਗਾ ਤੇ ਤੁਸੀਂ ਵੀ ਇਸ ਖੇਡ ਮੇਲੇ ਨੂੰ ਲਾਈਵ ਦੇਖ ਸਕਦੇ ਹੋ। ਤੁਹਾਡਾ ਇਮਾਨ ਟੀਵੀ ਤੇ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਮੈਂ ਲਖਵੀਰ ਸਿੰਘ, ਤੁਸੀਂ ਦੇਖ ਰਹੇ ਹੋ ਇਮਾਨ, ਤੇ ਆਉਣ ਵਾਲੇ ਫੇਰ ਖੇਡ ਮੇਲਿਆਂ ਤੇ ਮਿਲਾਉਣੇ ਆ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।